ਅੱਜ ਹੁਕਮ ਕੀ ਹੋਇਆ? ਹਾਈ ਕੋਰਟ ਨੇ ਕੀ ਹੁਕਮ ਦਿੱਤੇ?
ਜੱਜ ਸਾਹਿਬ ਨੇ ਐਕਸਪੀਡੀਅਸਲੀ ਵਰਡ ਯੂਜ਼ ਕੀਤਾ ਵੀ ਇਹਨੂੰ ਜਲਦੀ ਤੋਂ ਜਲਦੀ, ਜਿਹੜਾ ਤੁਸੀਂ ਲੈਟਰ ਦੇ ਵਿੱਚ ਕਹਿ ਰਹੇ ਹੋ ਨਾ, ਇਹ ਗੱਲ ਹੁਣ ਆਰਡਰ ਦੇ ਵਿੱਚ ਆ ਗਈ ਹੈ ਵੀ ਇਹਦੇ ਉੱਤੇ ਐਕਸ਼ਨ ਲਓ।
Punjab ਦੇ ਡੀਜੀਪੀ ਨੂੰ ਹਦਾਇਤ ਕਰਤੀ ਵੀ ਟਾਈਮ ਬਾਉਂਡ ਜਲਦੀ ਤੋਂ ਜਲਦੀ ਇੱਕ ਮਹੀਨੇ ਦੇ ਵਿੱਚ।
ਟਾਈਮ ਬਾਉਂਡ, ਟਾਈਮ ਬਾਉਂਡ, ਹਾਂ, ਐਕਸਪੀਡੀਅਸਲੀ ਤੇ 2 ਦਿਨਾਂ 'ਚ ਕਰਦੇ ਜੀ। ਅਗਰ ਇਹ 1 ਮਹੀਨੇ ਵਿੱਚ ਨਹੀਂ ਕਾਰਵਾਈ ਕਰਦੇ ਤੇ ਹੁਣ ਡੀਜੀਪੀ ਦੀ ਜ਼ਿੰਮੇਵਾਰੀ ਹੈ ਹੁਣ ਜੀ ਆਪਣਾ। ਅੱਜ ਵੀ ਤੇ ਆ ਗਏ ਕੋਰਟ ਦੇ ਡਰ ਤੋਂ ਆਪਣਾ ਪੱਲਾ ਝਾੜਨ ਬਈ ਐਕਟ 1925 ਦੇ ਤਹਿਤ ਕਾਰਵਾਈ ਹੋਏ।
ਸ੍ਰੀ ਅਕਾਲ ਤਖਤ ਸਾਹਿਬ ਸਾਡਾ ਸੁਤੰਤਰ ਸੀ, ਜਿਹਦੀ ਰਹਿਨਮਾਈ ਹੇਠ ਸਭ ਕੁਝ ਚੱਲਦਾ ਸੀਗਾ। ਅਫਸੋਸ ਪ੍ਰਧਾਨਗੀ ਦੀ ਜਿਹੜੀ ਭੁੱਖ ਸੀ ਤੇ ਗੋਲਕ ਚੋਰੀ ਦੀ ਆਦਤ ਨੇ ਬੇਇਤਫਾਕੀ ਕਾਰਨ ਅੱਜ ਜਿਹੜੇ ਸਿੱਖ ਸੀਗੇ ਉਹ ਸੈਂਟਰ ਦੀ ਦਖਲਅੰਦਾਜ਼ੀ ਦੇ ਵਿੱਚ ਚਲੇ ਗਏ।
ਦੋ ਗੱਟਿਆਂ ਦਾ ਇੱਕ ਬੋਰਾ ਬਣਾ ਕੇ 45 ਬੋਰੇ ਗੁਰਬਾਣੀ ਦੇ ਗੁਟਕੇ, ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਅੰਗ, ਪੋਥੀਆਂ, ਸਾਰਾ ਧਾਰਮਿਕ ਜਿਹੜਾ ਇਹ ਹੈਗਾ ਸੀ ਸਮੱਗਰੀ ਸੀ ਜਿਹੜੀ, ਉਹ ਉਹਦੇ ਵਿੱਚ ਪਾ ਕੇ ਤੇ ਉੱਥੇ ਇਹਨਾਂ ਨੇ ਜਵਾਹਰ ਸਿੰਘ ਵਰਗਿਆਂ ਨੇ ਰੱਦੀ ਵਾਲਿਆਂ ਨੂੰ ਵੇਚੀ ਸੀ।
ਹੁਣ FIR ਦਰਜ ਹੋਏਗੀ, ਹੁਣ ਲੀਗਲ ਨੋਟਿਸ ਜਿਹੜੇ 16 ਬੰਦਿਆਂ ਦੇ ਨਾਮ ਨੇ ਉਹ ਦੱਸਣਗੇ ਜੀ ਕਿੱਥੇ ਨੇ 328 ਪਾਵਨ ਸਰੂਪ, ਅਸੀਂ ਨਹੀਂ ਦੱਸ ਸਕਦੇ।
ਲਈ ਇਹ ਦਿੱਲੀ ਦਰਬਾਰ ਦੇ ਦਖਲ ਤੇ ਇਹ ਦਿੱਲੀ ਦੇ ਤੋਤੇ ਨੇ ਆ ਜਿਹੜੇ ਪੱਗਾਂ 'ਚ ਸਿਰ ਫਸਾਈ ਫਿਰਦੇ ਨਕਲੀ ਸਰਦਾਰ, ਵੇਖਣ ਨੂੰ ਕਿਰਪਾਨਾਂ ਪਾਈਆਂ ਹੋਈਆਂ ਨੇ, ਪਰ ਇਹ ਸਿੱਖ ਹੈ ਨਹੀਂ। ਜੇ ਹੁੰਦੇ ਤੇ ਫਿਰ ਸ੍ਰੀ ਅਕਾਲ ਤਖਤ ਸਾਹਿਬ ਨੂੰ ਮੁੱਖ ਰੱਖਦੇ।
ਅਸੀਂ ਆਪਣੇ ਵੱਲੋਂ ਨਹੀਂ ਕੁਝ ਕਿਹਾ ਹੈਗਾ ਜੀ। ਤੁਸੀਂ ਵੈਬਸਾਈਟ ਤੇ ਜਾ ਕੇ ਐਸਜੀਪੀਸੀ ਦੀ ਚੈੱਕ ਕਰ ਸਕਦੇ ਹੋ, ਲੌਂਗੋਵਾਲ ਜੀ ਦੀ, ਸਾਬਕਾ ਪ੍ਰਧਾਨ ਜੀ ਦੀ ਵੀਡੀਓ ਹੈਗੀ ਹੈ, ਉਹ ਖੁਦ ਕਹਿ ਰਹੇ ਨੇ ਵੀ ਹਾਂਜੀ ਬੇਅਦਬੀ ਹੋਈ ਹੈ, ਤੇ ਕਿਉਂ ਨਹੀਂ ਉਹਨਾਂ ਨੇ ਆਪਣਾ ਉਹਨਾਂ ਦੇ ਖਿਲਾਫ ਆਪਣਾ ਐਕਸ਼ਨ ਲਿੱਤਾ? ਇਹਦਾ ਮਤਲਬ ਉਹ ਵੀ ਮਿਲੇ ਹੋਏ ਨੇ।
328 ਸਰੂਪ ਗੁੰਮ ਹੋਣ ਦਾ ਮਸਲਾ ਲੰਮੇ ਸਮੇਂ ਤੋਂ ਲਟਕਿਆ ਹੋਇਆ। ਭਾਈ ਬਲਦੇਵ ਸਿੰਘ ਵਡਾਲਾ ਦੀ ਅਗਵਾਈ ਦੇ ਵਿੱਚ ਅੰਮ੍ਰਿਤਸਰ ਦੇ ਵਿੱਚ ਇੱਕ ਮੋਰਚਾ ਜਾਰੀ ਆ, ਪਰ ਦੂਜੇ ਪਾਸੇ ਅੱਜ ਹਾਈ ਕੋਰਟ ਦੇ ਵਿੱਚ ਇਸ ਮਾਮਲੇ ਦੇ ਲਈ ਸੁਣਵਾਈ ਹੋਈ ਤਾਂ ਹਾਈ ਕੋਰਟ ਨੇ Punjab ਦੇ ਡੀਜੀਪੀ ਨੂੰ ਜਲਦ ਤੋਂ ਜਲਦ ਇਸ ਮਸਲੇ ਦੀ ਜਾਂਚ ਕਰਨ ਦੇ ਹੁਕਮ ਦਿੱਤੇ ਨੇ। ਵਕੀਲ ਸਾਡੇ ਨਾਲ ਨੇ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਭਾਈ ਬਲਦੇਵ ਸਿੰਘ ਵਡਾਲਾ ਤੇ ਭਾਈ ਬਲਦੇਵ ਸਿੰਘ ਸਿਰਸਾ ਵੀ ਸਾਡੇ ਨਾਲ ਨੇ। ਅੱਜ ਹੁਕਮ ਕੀ ਹੋਇਆ? ਹਾਈ ਕੋਰਟ ਨੇ ਕੀ ਹੁਕਮ ਦਿੱਤੇ 328 ਸਰੂਪ ਵਾਲੇ ਮਾਮਲੇ ਦੇ?
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਇੱਕ PIL file ਕੀਤੀ ਸੀ ਆਪਣਾ, ਜਿਹਦਾ ਨੰਬਰ ਸੀਗਾ ਜੀ CWP PIL 200 2025, ਜਿਹੜੀ ਗੁਰਵਤਨ ਸਿੰਘ ਤੇ 19 ਅਦਰ ਬੰਦਿਆਂ ਦੇ ਵੱਲੋਂ ਫਾਈਲ ਕੀਤੀ ਗਈ ਸੀ। ਜਿਹੜਾ ਗ੍ਰੀਵੀਐਂਸ ਸੀਗਾ ਜੀ ਆਪਣਾ 328 ਪਾਵਨ ਸਰੂਪ ਪਬਲੀਕੇਸ਼ਨ ਡਿਪਾਰਟਮੈਂਟ ਤੋਂ ਐਸਜੀਪੀਸੀ ਦੇ ਮਿਸਿੰਗ ਸੀਗੇ ਜੀ। ਉਹ ਇੱਕ ਇਨਵੈਸਟੀਗੇਸ਼ਨ ਕਰਵਾਈ ਗਈ ਸੀਗੀ ਅਕਾਲ ਤਖਤ ਦੇ ਦੁਆਰਾ, ਜਿਹੜੀ ਅਪੈਕਸ ਬੋਡੀ ਹੈ ਐਸਜੀਪੀਸੀ ਦੇ ਉੱਤੇ। ਉਹਨਾਂ ਨੇ ਇੱਕ ਇਨਵੈਸਟੀਗੇਸ਼ਨ ਕਰਵਾਈ ਸੀ। ਉਹਨਾਂ ਨੇ ਆਪਣਾ ਡਾਕਟਰ ਈਸ਼ਰ ਸਿੰਘ ਐਡਵੋਕੇਟ ਤੇ ਇੱਕ ਹੋਰ ਐਡਵੋਕੇਟ ਸਾਡੇ ਹਾਈ ਕੋਰਟ ਦੇ, ਤੇ ਉਹਨਾਂ ਨੇ 1100 ਪੇਜਾਂ ਦੀ ਇੱਕ ਆਪਣੀ ਰਿਪੋਰਟ, ਇਨਵੈਸਟੀਗੇਸ਼ਨ ਰਿਪੋਰਟ ਸਬਮਿਟ ਕੀਤੀ ਸੀਗੀ ਉਹਦੇ ਵੀ ਕਿਵੇਂ ਕਿਵੇਂ ਮਿਸਿੰਗ ਹੋਏ 328 ਪਾਵਨ ਸਰੂਪ। ਫਿਰ ਅਸੀਂ ਇੱਕ ਰਿਪਰੈਜ਼ੈਂਟੇਸ਼ਨ ਐਸਜੀਪੀਸੀ ਨੂੰ ਦਿੱਤੀ ਸਭ ਤੋਂ ਪਹਿਲੇ ਬਈ ਜਦੋਂ ਇੱਕ ਇਨਵੈਸਟੀਗੇਸ਼ਨ ਅਕਾਲ ਤਖਤ ਸਾਹਿਬ ਜੀ ਦੁਆਰਾ ਕਰਵਾਈ ਗਈ ਹੈ ਤੇ ਚਾਹੀਦਾ ਤੇ ਉਹਨਾਂ ਨੂੰ ਸੀਗਾ ਵੀ ਦੋਸ਼ੀਆਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ। ਉਹਨਾਂ ਨੂੰ ਪਹਿਲੇ ਰਿਪਰੈਜ਼ੈਂਟੇਸ਼ਨ ਦੇ ਥਰੂ ਅਸੀਂ ਯਾਦ ਕਰਾਇਆ ਵੀ ਇਹ ਇਨਵੈਸਟੀਗੇਸ਼ਨ ਰਿਪੋਰਟ 2020 ਦੇ ਵਿੱਚ ਹੋਈ ਹੈ, ਇਹਦੇ ਉੱਤੇ ਤੁਸੀਂ ਐਕਸ਼ਨ ਲਓ। ਜਦੋਂ ਉਹਨਾਂ ਨੇ ਕੋਈ ਐਕਸ਼ਨ ਨਹੀਂ ਲਿੱਤਾ, ਫਿਰ ਚੀਫ ਸੈਕਟਰੀ Punjab ਇੱਕ ਰਿਪਰੈਜ਼ੈਂਟੇਸ਼ਨ 20 ਬੰਦਿਆਂ ਦੇ ਵੱਲੋਂ ਦਿੱਤੀ ਗਈ। ਜਦੋਂ 20 ਬੰਦਿਆਂ ਵੱਲੋਂ ਰਿਪਰੈਜ਼ੈਂਟੇਸ਼ਨ ਦਿੱਤੀ ਗਈ ਤੇ ਉਹਦੇ ਉੱਤੇ ਕੋਈ ਕਾਰਵਾਈ ਨਹੀਂ ਹੋਈ। ਅਸੀਂ ਇੱਥੇ ਆਪਣਾ ਸਿਵਲ ਸੈਕਟਰੀਏਟ ਵਿੱਚ ਰਿਸੀਵ ਕਰਾਈ ਸੀਗੀ। ਫਿਰ ਉਸ ਤੋਂ ਬਾਅਦ ਇੱਕ ਰਿਮਾਈਂਡਰ ਕਮ ਰਿਪਰੈਜ਼ੈਂਟੇਸ਼ਨ ਦਿੱਤੀ ਗਈ, ਫਿਰ ਵੀ ਕੋਈ ਕਾਰਵਾਈ ਨਹੀਂ ਹੋਈ। ਫਿਰ ਇੱਕ ਲੀਗਲ ਨੋਟਿਸ, ਜੋ ਕਿ ਇੱਕ ਕਾਨੂੰਨੀ ਪ੍ਰਕਿਰਿਆ ਹੈਗੀ ਹੈ, ਸੈਕਸ਼ਨ 80 ਸੀਪੀਸੀ, ਵੀ ਪਬਲਿਕ ਸਰਵੈਂਟ ਨੂੰ ਤੁਸੀਂ ਆਪਣਾ ਅਗਰ ਉਹ ਕਾਰਵਾਈ ਨਾ ਕਰੇ, ਸੈਕਸ਼ਨ 80 ਸੀਪੀਸੀ ਦੇ ਤਹਿਤ ਲੀਗਲ ਨੋਟਿਸ ਦੇ ਸਕਦੇ ਹੋ। ਅਸੀਂ ਸੈਕਸ਼ਨ 80 ਸੀਪੀਸੀ ਦਾ ਲੀਗਲ ਨੋਟਿਸ ਦਿੱਤਾ। 2 ਮਹੀਨੇ ਦਾ ਟਾਈਮ ਹੁੰਦਾ ਜੀ ਉਹਦਾ, 2 ਮਹੀਨੇ ਤੋਂ ਵੱਧ ਹੋ ਗਿਆ ਸੀ, ਕੋਈ ਕਾਰਵਾਈ ਨਹੀਂ ਹੋਈ। ਤੇ ਅਸੀਂ ਫਿਰ ਹਾਈ ਕੋਰਟ ਦੇ ਵਿੱਚ ਉਹ 20 ਬੰਦਿਆਂ ਦੇ ਵੱਲੋਂ ਜਨਹਿਤ ਯਾਚਿਕਾ ਫਾਈਲ ਕੀਤੀ ਵੀ ਇੱਕ ਕਮਿਊਨਿਟੀ ਦੇ ਨਹੀਂ, ਸਾਰੇ 36 ਬਰਾਦਰੀ ਦੇ ਸੈਂਟੀਮੈਂਟਸ ਜੁੜੇ ਹੋਏ ਨੇ ਜੀ। ਹੁਣ ਤੁਸੀਂ ਵੀ ਆਪਣਾ ਗੁਰਦੁਆਰੇ ਜਾਂਦੇ ਹੋ, ਹਨਾ, ਤੁਹਾਨੂੰ ਕੋਈ ਰੋਕ ਨਹੀਂ ਹੈਗੀ। Not for specific Sikh community, that is for all persons belongs from any community, ਹੈ ਨਾ। ਮੈਂ ਇੱਕ ਕਮਿਊਨਿਟੀ ਦੀ ਗੱਲ ਨਹੀਂ ਕਰਾਂਗਾ ਜੀ, ਮੈਂ ਗੱਲ ਕਰਾਂਗਾ 36 ਬਰਾਦਰੀ ਦੀ। ਸਾਰੇ 36 ਬਰਾਦਰੀ ਮੇਰੀ ਵੀ ਆਸਥਾ ਹੈਗੀ ਹੈ। ਤੇ ਉਹ ਜਦੋਂ ਲੀਗਲ ਨੋਟਿਸ ਤੇ ਕੋਈ ਕਾਰਵਾਈ ਨਹੀਂ ਹੋਈ, ਪੀਆਈਐਲ ਅਸੀਂ ਇੱਥੇ ਫਾਈਲ ਕੀਤੀ। ਪਹਿਲੀ ਵਾਰੀ ਜਦੋਂ ਸੁਣਵਾਈ ਹੋਈ, ਸਰਕਾਰ ਹੈਗੀ ਸੀ ਇਹਦੇ ਵਿੱਚ State of Punjab respondent number 1, ਉਹ ਪੇਸ਼ ਹੋਏ। ਕਾਪੀ ਐਸਜੀਪੀਸੀ ਨੂੰ ਵੀ ਫਾਈਲ ਕਰਨ ਤੋਂ ਪਹਿਲੇ ਦਿੱਤੀ ਗਈ ਸੀਗੀ, ਉਹ ਪੇਸ਼ ਨਹੀਂ ਹੋਏ। ਪਹਿਲੀ ਤਰੀਕ ਤੇ ਐਸਜੀਪੀਸੀ ਪੇਸ਼ ਨਹੀਂ ਹੋਈ, ਰਿਸਪੋਂਡੈਂਟ ਨੰਬਰ 2 ਸੀ। ਤੇ ਉਹਨਾਂ ਨੇ ਆਪਣਾ ਪੱਲਾ ਝਾੜਦੇ ਹੋਏ ਇਹ ਤੇ ਕਿਹਾ ਨਹੀਂ ਵੀ ਇਹਨਾਂ ਦਾ ਗ੍ਰੀਵੀਅੰਸ ਬਣਦਾ ਨਹੀਂ। ਉਹਨਾਂ ਨੇ ਇੱਕ ਰਿਪਲਾਈ ਦੇ ਦਿੱਤਾ ਕੋਰਟ ਦੇ ਵਿੱਚ ਬਈ ਸਿੱਖ ਗੁਰਦੁਆਰਾ ਐਕਟ 1925 ਦੇ ਤਹਿਤ, ਜਿਹੜਾ ਕਿ ਪ੍ਰਾਇਰ ਟੂ ਫਰੀਡਮ ਹੈ, 1925, ਮਤਲਬ ਅੰਗਰੇਜ਼ਾਂ ਦਾ ਐਕਟ ਹੀ ਕਵਾਂਗੇ ਉਹਨੂੰ ਇੱਕ ਤਰ੍ਹਾਂ ਦਾ, 1925 ਜਿਹੜਾ ਐਕਟ ਹੈਗਾ, ਤੇ ਉਹਦੇ ਵਿੱਚ ਜਾਓ ਤੁਸੀਂ। ਤੇ ਇਨ ਬਿਟਵੀਨ ਫਿਰ ਅਸੀਂ ਸਰਕਾਰ ਦਾ ਧਿਆਨ ਕੇਂਦਰਿਤ ਕੀਤਾ।
ਉਹਨਾਂ ਨੇ ਆਪਣਾ ਪੱਖ ਰੱਖਿਆ ਤੇ ਫਿਰ ਅਸੀਂ ਆਪਣਾ ਪੱਖ ਰੱਖਿਆ ਵੀ ਹੁਣ ਆਰਟੀਆਈ ਐਕਟ ਹੈ, ਉਹਦੇ ਵਿੱਚ ਸੈਕਸ਼ਨ 6 ਸਬ ਕਲੋਜ਼ 3 ਹੈ ਬਈ ਹੁਣ ਬਈ ਤੁਸੀਂ ਆਪਣੀ ਅਸੀਂ ਇਨਫੋਰਮੇਸ਼ਨ ਜਿਹੜੇ ਬੰਦੇ ਕੋਲੋਂ ਮੰਗ ਰਹੇ ਹਾਂ, ਸੈਕਸ਼ਨ 6(3) ਕਹਿੰਦਾ ਹੈ ਬਈ ਅਗਰ ਜੇ ਤੁਸੀਂ ਕੰਪੀਟੈਂਟ ਨਹੀਂ ਨਾ ਹੈਗੇ ਜਿਹਨੇ ਇਨਫੋਰਮੇਸ਼ਨ ਮੰਗੀ ਹੈ, ਬਈ ਕਾਪੀ ਉਹਨੂੰ ਭੇਜੋ ਬਈ ਹਾਂ ਤੂੰ ਇਸ ਬੰਦੇ ਤੋਂ ਆਪਣਾ ਇਨਫੋਰਮੇਸ਼ਨ ਲੈ, ਤੇ ਉਹ ਕਾਪੀ ਦੂਜੇ ਬੰਦੇ ਨੂੰ ਭੇਜੋ, ਉਹਦੇ ਤੋਂ ਇਨਫੋਰਮੇਸ਼ਨ ਲੈ। ਹੁਣ ਰਿਪਰੈਜ਼ੈਂਟੇਸ਼ਨ ਭੇਜੀ ਸੀਗੀ ਜੀ ਆਪਣਾ 2024 11ਵੇਂ ਮਹੀਨੇ ਨਵੰਬਰ ਦੇ ਵਿੱਚ। ਅਸੀਂ ਇਹ ਕਿਹਾ ਬਈ ਜੱਜ ਸਾਹਿਬ ਇਹ ਆਪਣਾ ਸੁੱਤੇ ਪਏ ਸੀ 5 ਮਹੀਨੇ, ਅੱਜ ਵੀ ਤੇ ਆ ਗਏ ਕੋਰਟ ਦੇ ਡਰ ਤੋਂ ਆਪਣਾ ਪੱਲਾ ਝਾੜਨ ਬਈ ਐਕਟ 1925 ਦੇ ਤਹਿਤ ਕਾਰਵਾਈ ਹੋਏ। ਫਿਰ ਜੱਜ ਸਾਹਿਬ ਨੇ ਆਪਣਾ ਆਰਡਰ ਦੇ ਵਿੱਚ ਲਿਖਵਾਤਾ ਉਹਨਾਂ ਦਾ ਪੱਖ ਵੀ ਤੁਸੀਂ ਇਹਦਾ ਰਿਪਲਾਈ ਦਿਓ। 7 ਤਰੀਕ ਦੇ ਆਰਡਰ ਦੀ ਗੱਲ ਕਰ ਰਹੇ ਹਾਂ ਜੀ ਮੈਂ ਤੁਹਾਨੂੰ। ਇਨ ਬਿਟਵੀਨ ਇਹਨਾਂ ਦਾ ਇੱਕ ਲੈਟਰ ਸਾਨੂੰ ਆ ਜਾਂਦਾ ਹੈ ਜੀ ਆਪਣਾ, ਇਹ 27 ਤਰੀਕ ਹੈ, 18 ਤਰੀਕ ਨੂੰ ਇੱਕ ਲੈਟਰ Punjab ਸਰਕਾਰ ਵੱਲੋਂ ਸਾਨੂੰ ਆ ਜਾਂਦਾ ਹੈ ਬਈ ਤੁਸੀਂ ਲੀਗਲ ਨੋਟਿਸ ਦਿੱਤਾ ਸੀਗਾ, ਤੁਹਾਡੀ ਜਿਹੜਾ ਲੀਗਲ ਨੋਟਿਸ ਹੈ ਅਸੀਂ ਫੋਰਵਰਡ ਕਰ ਦਿੱਤਾ ਡੀਜੀਪੀ Punjab ਨੂੰ, ਉਹ ਇਹਦੇ ਤੇ ਬਣਦੀ ਕਾਰਵਾਈ ਕਰੇ ਤੇ ਸਰਕਾਰ ਨੂੰ ਵੀ ਆਪਣਾ ਬਣਦੀ ਕਾਰਵਾਈ ਬਾਰੇ ਦੱਸੇ। ਉਹੀ ਲੈਟਰ ਅਸੀਂ ਅੱਜ ਮਾਨਨੀय ਹਾਈ ਕੋਰਟ ਦੇ ਸਾਹਮਣੇ ਪੇਸ਼ ਕੀਤਾ। ਅੱਜ ਨਹੀਂ ਬੋਲੇ ਜੀ, ਅੱਜ ਨਹੀਂ ਬੋਲੇ ਅੰਗਰੇਜ਼ਾਂ ਦੇ ਟਾਈਮ ਦੇ ਐਕਟ ਦੇ ਬਾਰੇ ਬਈ 1900 ਅੱਜ ਨਹੀਂ ਕਿਹਾ ਜੀ, ਅੱਜ ਨਹੀਂ ਕਿਹਾ ਬਿਲਕੁਲ ਵੀ।
ਅੱਜ ਨਹੀਂ ਕਿਹਾ ਵੀ 1925 ਵਾਲੇ ਐਕਟ।
ਇਹ ਗੱਲ ਸਭ ਤੋਂ ਮੇਨ ਹੈ ਬਈ 1925 ਐਕਟ ਦੇ ਵਿੱਚ ਜਾਓ। ਅੱਜ ਬਸ ਐਵੇਂ ਹਾਂਜੀ ਹਾਂਜੀ ਕਰਦੇ ਰਹੇ ਜੀ ਬਿਲਕੁਲ। ਹੁਣ ਆਪਣੇ ਲੈਟਰ ਤੋਂ ਕਿਵੇਂ ਭੱਜਣ? ਜੱਜ ਸਾਹਿਬ ਵੀ ਬਿਲਕੁਲ ਮੰਨ ਗਏ ਸਾਡੀ ਗੱਲ ਵੀ ਹਾਂ ਬਿਲਕੁਲ ਇਹ ਠੀਕ ਕਹਿ ਰਹੇ ਸੀਗੇ, ਤੇ ਉਹਦੇ ਤਹਿਤ ਫਿਰ ਹੁਣ ਆਪਣਾ ਇਹਨਾਂ ਨੂੰ ਐਕਸਪੀਡੀਅਸਲੀ ਵਰਡ ਯੂਜ਼ ਕੀਤਾ ਹੈ ਜੀ। ਇਹਨੂੰ ਅੰਡਰਲਾਈਨ ਕਰਿਓ ਤੇ ਇਹ ਸਭ ਤੋਂ ਮੇਨ ਹੈ ਆਰਡਰ ਦਾ ਪਾਰਟ। ਜੱਜ ਸਾਹਿਬ ਨੇ ਐਕਸਪੀਡੀਅਸਲੀ ਵਰਡ ਯੂਜ਼ ਕੀਤਾ ਵੀ ਇਹਨੂੰ ਜਲਦੀ ਤੋਂ ਜਲਦੀ, ਜਿਹੜਾ ਤੁਸੀਂ ਲੈਟਰ ਦੇ ਵਿੱਚ ਕਹਿ ਰਹੇ ਹੋ ਨਾ, ਇਹ ਗੱਲ ਹੁਣ ਆਰਡਰ ਦੇ ਵਿੱਚ ਆ ਗਈ ਹੈ ਵੀ ਇਹਦੇ ਉੱਤੇ ਐਕਸ਼ਨ ਲਓ।
Punjab ਦੇ ਡੀਜੀਪੀ ਨੂੰ ਹਦਾਇਤ ਕਰਤੀ ਵੀ ਟਾਈਮ ਬਾਉਂਡ ਜਲਦੀ ਤੋਂ ਜਲਦੀ ਇੱਕ ਮਹੀਨੇ ਦੇ ਵਿੱਚ।
ਟਾਈਮ ਬਾਉਂਡ, ਟਾਈਮ ਬਾਉਂਡ, ਹਾਂ, ਐਕਸਪੀਡੀਅਸਲੀ ਤੇ 2 ਦਿਨਾਂ 'ਚ ਕਰਦੇ ਜੀ। ਅਗਰ ਇਹ 1 ਮਹੀਨੇ ਵਿੱਚ ਨਹੀਂ ਕਾਰਵਾਈ ਕਰਦੇ ਤੇ ਹੁਣ ਡੀਜੀਪੀ ਦੀ ਜ਼ਿੰਮੇਵਾਰੀ ਹੈ ਹੁਣ ਜੀ ਆਪਣਾ। ਸਰਕਾਰ ਤੇ ਆਪਣਾ ਪੱਲਾ ਝਾੜ ਗਈ, ਹੁਣ ਡੀਜੀਪੀ ਸਾਹਿਬ ਸੋਚ ਲੈਣ ਵੀ ਕਾਰਵਾਈ ਕਰਨੀ ਹੈ ਜਾਂ ਹਾਈ ਕੋਰਟ 'ਚ ਖੜੇ ਹੋਣਾ।
ਨਹੀਂ, ਜਦੋਂ ਪੈਰਵਾਈ ਕਰਨੀ ਪਏਗੀ, ਜਾਂਚ ਕਰਨੀ, ਸਭ ਤੋਂ ਪਹਿਲਾਂ ਤਾਂ ਫਿਰ ਐਫਆਈਆਰ ਹੋਏਗੀ।
ਪਹਿਲਾ ਪ੍ਰੋਸੀਜਰ ਹੀ ਉਹ ਹੈ ਜੀ ਐਜ਼ ਪਰ ਲਾ। ਕਿਆ ਤੁਸੀਂ ਕਰ ਸਕਦੇ ਹੋ ਜਾਂਚ ਜਦੋਂ ਐਫਆਈਆਰ ਦਰਜ ਹੀ ਨਹੀਂ ਹੁੰਦੀ? ਤੇ ਉਹ ਫਸਟ ਇਨਫੋਰਮੇਸ਼ਨ ਰਿਪੋਰਟ ਹੈ ਜੀ ਐਫਆਈਆਰ। ਹੁਣ ਐਫਆਈਆਰ ਦਰਜ ਹੋਏਗੀ, ਹੁਣ ਲੀਗਲ ਨੋਟਿਸ ਜਿਹੜੇ 16 ਬੰਦਿਆਂ ਦੇ ਨਾਮ ਨੇ ਉਹ ਦੱਸਣਗੇ ਜੀ ਕਿੱਥੇ ਨੇ 328 ਪਾਵਨ ਸਰੂਪ, ਅਸੀਂ ਨਹੀਂ ਦੱਸ ਸਕਦੇ। ਅਸੀਂ ਤੇ ਉਸ ਰਿਪੋਰਟ ਤੇ ਖੜੇ ਆ ਜਿਹੜੀ ਡਾਕਟਰ ਈਸ਼ਰ ਸਿੰਘ ਦੇ ਦੁਆਰਾ ਕੀਤੀ ਗਈ ਹੈ। ਅਸੀਂ ਆਪਣੇ ਵੱਲੋਂ ਨਹੀਂ ਕੁਝ ਕਿਹਾ ਹੈਗਾ ਜੀ। ਤੁਸੀਂ ਵੈਬਸਾਈਟ ਤੇ ਜਾ ਕੇ ਐਸਜੀਪੀਸੀ ਦੀ ਚੈੱਕ ਕਰ ਸਕਦੇ ਹੋ, ਲੌਂਗੋਵਾਲ ਜੀ ਦੀ, ਸਾਬਕਾ ਪ੍ਰਧਾਨ ਜੀ ਦੀ ਵੀਡੀਓ ਹੈਗੀ ਹੈ, ਉਹ ਖੁਦ ਕਹਿ ਰਹੇ ਨੇ ਵੀ ਹਾਂਜੀ ਬੇਅਦਬੀ ਹੋਈ ਹੈ, ਤੇ ਕਿਉਂ ਨਹੀਂ ਉਹਨਾਂ ਨੇ ਆਪਣਾ ਉਹਨਾਂ ਦੇ ਖਿਲਾਫ ਆਪਣਾ ਐਕਸ਼ਨ ਲਿੱਤਾ? ਇਹਦਾ ਮਤਲਬ ਉਹ ਵੀ ਮਿਲੇ ਹੋਏ ਨੇ।
ਬਿਲਕੁਲ। ਤਾਂ ਭਾਈ ਬਲਦੇਵ ਸਿੰਘ ਵਡਾਲਾ ਸਾਡੇ ਨਾਲ ਨੇ। ਕਿਸ ਤਰੀਕੇ ਨਾਲ ਦੇਖਦੇ ਹੋ ਅੱਜ ਹਾਈ ਕੋਰਟ ਨੇ ਫਿਰ ਸਖਤੀ ਦੇ ਨਾਲ ਕਿਹਾ ਕਿ ਇੱਕ ਜਲਦ ਤੋਂ ਜਲਦ ਇਸ ਦੀ ਇਨਕੁਆਇਰੀ ਕਰੋ, ਜਾਂਚ ਕਰੋ Punjab ਦੇ ਡੀਜੀਪੀ?
328 ਪਾਵਨ ਸਰੂਪਾਂ ਦਾ ਜਿਹੜਾ ਕ੍ਰਾਈਮ ਹੋਇਆ ਐਸਜੀਪੀਸੀ ਦੇ ਪ੍ਰਬੰਧ ਵਿੱਚ, ਤੇ ਇਸ ਦੇ ਇਨਸਾਫ ਲਈ Punjab ਸਰਕਾਰ ਨੂੰ ਤੁਰੰਤ ਕਾਰਵਾਈ ਕਰਨੀ ਬਣਦੀ ਸੀ, ਜਿਹੜੀ ਕਿ ਉਹਨਾਂ ਨਹੀਂ ਕੀਤੀ। ਪ੍ਰਸ਼ਾਸਨ ਨੂੰ ਬਣਦੀ ਸੀ, ਪ੍ਰਸ਼ਾਸਨ ਨੇ ਵੀ ਨਹੀਂ ਕੀਤੀ। ਨਾ ਗੁਰੂ ਗ੍ਰੰਥ ਸਾਹਿਬ ਜੀ ਨੂੰ ਅਹਿਮੀਅਤ ਦਿੱਤੀ, ਨਾ ਜਾਗਤ ਜੋਤ ਐਕਟ ਨੂੰ, ਨਾ ਕਿਸੇ ਕਾਨੂੰਨ ਨੂੰ, ਨਾ ਕਿਸੇ ਅਦਾਲਤ ਨੂੰ, ਨਾ ਕਿਸੇ ਸਿੱਖ ਭਾਵਨਾਵਾਂ ਨੂੰ ਤੇ ਨਾ ਗੁਰੂ ਗ੍ਰੰਥ ਸਾਹਿਬ ਜੀ ਦੀ ਅਹਿਮੀਅਤ ਨੂੰ। ਤੇ ਉਹ ਜਦੋਂ ਸਰਕਾਰਾਂ, ਪ੍ਰਸ਼ਾਸਨ ਕਾਨੂੰਨ ਤੋਂ ਆਪ ਬਾਗੀ ਹੁੰਦਾ ਤੇ ਫਿਰ ਸਾਡੇ ਕੋਲ ਅਦਾਲਤ ਹੀ ਬਚਦੀ ਹੈ। ਤੇ ਹੁਣ ਅਸੀਂ ਅਦਾਲਤ ਦਾ ਦਰਵਾਜ਼ਾ ਖੜਕਾਇਆ PIL ਦੇ ਰੂਪ ਵਿੱਚ। ਸਾਡੇ ਵੱਲੋਂ ਭਾਈ ਗੁਰਬਚਨ ਸਿੰਘ, 20 ਬੰਦੇ ਸੀਗੇ ਜਿਨ੍ਹਾਂ ਨੇ ਇੱਥੇ ਜਨਤਕ ਰੂਪ ਵਿੱਚ ਆ ਕੇ ਦਰਖਾਸਤ ਕੀਤੀ। ਅਰੁਣ ਸ਼ਰਮਾ ਜੀ ਐਡਵੋਕੇਟ ਤੇ ਸਾਡੇ ਕਮਲਦੀਪ ਕੌਰ ਐਡਵੋਕੇਟ, ਇਹਨਾਂ ਦੀ ਅਗਵਾਈ ਵਿੱਚ ਜਿਹੜੀ ਸੁਣਵਾਈ ਅੱਜ ਹੋਈ ਆ, ਜੱਜ ਸਾਹਿਬ ਨੇ ਆਰਡਰ ਕਰ ਦਿੱਤੇ ਨੇ ਕਿ ਤੁਰੰਤ ਬਣਦੀ ਕਾਰਵਾਈ ਕਰਕੇ ਡੀਜੀਪੀ ਜਿਹੜਾ ਆ ਉਹ ਇਹ ਦੋਸ਼ੀਆਂ ਖਿਲਾਫ ਦੱਸੇ। ਹੁਣ Punjab ਸਰਕਾਰ ਤੇ ਡੀਜੀਪੀ Punjab ਆ ਲਾਅ ਐਂਡ ਆਰਡਰ ਨੂੰ ਮੰਨਦੇ ਕਿ ਨਹੀਂ ਮੰਨਦੇ, ਹੁਣ ਇਹਨਾਂ ਨੇ ਵੇਖਣਾ ਆ। ਅਸੀਂ ਤਾਂ ਮੰਨਦੇ ਹੋਏ 5 ਸਾਲ ਸਬਰ ਕੀਤਾ। ਹੁਣ ਬੜਾ ਤਗੜਾ ਅਰਸਾ ਹੁੰਦਾ ਤੇ ਏਡੇ ਲੰਮੇ ਅਰਸੇ ਬਾਅਦ ਇਨਸਾਫ ਵੀ ਕਈ ਵਾਰੀ ਬੇਇਨਸਾਫੀ ਬਣ ਜਾਂਦਾ ਕਿ ਕਿੰਨੇ ਬੰਦਿਆਂ ਨੇ ਹੁਣ ਤੱਕ ਉੱਥੇ ਟਾਈਮ ਲਾਇਆ ਔਰ ਕਿੰਨੇ ਬੰਦਿਆਂ ਦਾ ਕਿੰਨਾ ਖਰਚ ਹੋਇਆ 5 ਸਾਲਾਂ 'ਚ।
5 ਸਾਲ ਦਾ ਅਰਸਾ ਬਹੁਤ ਵੱਡਾ ਹੁੰਦਾ, ਮੋਰਚਾ ਲਾਉਣਾ 5 ਸਾਲ।
ਇੱਕ ਗੁਰੂ ਖਾਤਰ ਚਾਹੀਦਾ ਸੀ ਵੀ ਕਾਨੂੰਨ 24 ਘੰਟਿਆਂ 'ਚ ਉੱਥੇ ਕਾਰਵਾਈ ਹੁੰਦੀ ਆ ਨਾ, ਨਾਲ ਦੀ ਨਾਲ ਤੁਰੰਤ। ਪਰ ਚਲੋ ਅੱਜ ਵੀ ਦੇਰ ਆਏ ਦਰੁਸਤ ਆਏ, ਵੀ ਜੇ ਇਹ 24 ਘੰਟਿਆਂ 'ਚ ਗੱਲ ਕਰਦੇ ਨੇ ਠੀਕ ਹੈ, ਨਹੀਂ ਤੇ ਫਿਰ 7 ਸਤੰਬਰ ਨੂੰ ਤਿਆਰ ਰਹਿਣ ਡੀਜੀਪੀ ਸਾਹਿਬ, Punjab ਪੁਲਿਸ ਤੇ Punjab ਸਰਕਾਰ, ਕਿਉਂਕਿ ਡੱਲੇਵਾਲ ਸਾਹਿਬ ਹੋਣਾਂ ਨੇ 7 ਤਰੀਕ ਦੀ ਆਵਾਜ਼ ਦਿੱਤੀ ਹੋਈ ਆ 328 ਪਾਵਨ ਸਰੂਪਾਂ ਦੇ ਇਨਸਾਫ ਲਈ। ਤੇ ਜੇ ਇੱਥੇ ਵੀ Punjab ਸਰਕਾਰ ਢਿੱਲ ਵਰਤਦੀ ਹੈ ਤੇ ਫਿਰ ਹਾਈ ਕੋਰਟ ਦੇ ਆਰਡਰ ਲਾਗੂ ਕਰਾਉਣ ਲਈ ਇਹ ਕਿਸਾਨ ਸਾਡੇ ਬਜ਼ੁਰਗ ਬਲਦੇਵ ਸਿੰਘ ਜੀ ਸਿਰਸਾ, ਸਿਹਤ ਭਾਵੇਂ ਅਲਾਉ ਨਹੀਂ ਕਰਦੀ, ਉਹਦੇ ਬਾਵਜੂਦ ਵੀ ਅੱਜ ਇੱਥੇ ਪਹੁੰਚੇ ਆ। ਕਿੱਥੋਂ ਕਿੱਥੋਂ ਘੁੰਮ ਕੇ ਆ ਕੇ, ਇੱਥੇ ਮੁੰਡੇ ਨਹੀਂ ਉੱਠਦੇ, ਇੱਥੇ ਬੁੱਢੇ ਮੁੰਡੇ ਬਣ ਕੇ ਪਹੁੰਚੇ ਹੋਏ ਆ। ਤੇ ਇਹ ਇਸ ਲਈ ਇਹ ਸਫਲਤਾ ਜਿਹੜੀ ਹੈ ਇਹ ਇਨਹੀ ਕੀ ਕਿਰਪਾ ਕਿ ਇਹਨਾਂ ਦੇ ਨਾਲ ਹੀ ਆ ਸਾਰਾ ਕੁਝ।
ਭਾਈ ਸਾਹਿਬ, ਪਹਿਲਾਂ ਜਿਹੜੇ ਮਸਲੇ ਹੁੰਦੇ ਸੀ ਸਿੱਖ ਕੌਮ ਦੇ, ਉਹ ਪੰਥਕ ਰਵਾਇਤਾਂ ਦੇ ਨਾਲ ਜਿਹੜੇ ਉਹ ਨਿਬੇੜੇ ਜਾਂਦੇ ਸੀ, ਪਰ ਅੱਜ ਦਾ ਇਹ ਦੁਖਾਂਤ ਹੋ ਗਿਆ ਕਿ ਹੁਣ ਸਾਨੂੰ ਕੋਰਟਾਂ ਦਾ ਦਰਵਾਜ਼ਾ ਖੜਕਾਉਣਾ ਪੈ ਰਿਹਾ ਗੁਰੂ ਸਾਹਿਬ ਦੇ ਇਨਸਾਫ ਦੇ ਲਈ, ਜਿੱਥੇ ਕਿ ਪਹਿਲਾਂ ਅਕਾਲ ਤਖਤ ਸਾਹਿਬ ਤੋਂ ਸਜ਼ਾ ਸੁਣਾਈ ਜਾਂਦੀ ਸੀ, ਉੱਥੇ ਸਾਰਾ ਕੁਝ ਹੁੰਦਾ ਸੀ, ਪਰ ਉਹ ਚੀਜ਼ ਨਹੀਂ ਹੋ ਰਹੀ।
ਉਹ ਤਾਂ ਨਹੀਂ ਹੋ ਰਹੀ ਕਿਉਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਿੱਖਾਂ ਦੀ ਨੁਮਾਇੰਦਾ ਜਮਾਤ ਸੀ, ਪਾਰਲੀਮੈਂਟ ਸੀ। ਸ੍ਰੀ ਅਕਾਲ ਤਖਤ ਸਾਹਿਬ ਸਾਡਾ ਸੁਤੰਤਰ ਸੀ, ਜਿਹਦੀ ਰਹਿਨਮਾਈ ਹੇਠ ਸਭ ਕੁਝ ਚੱਲਦਾ ਸੀਗਾ। ਅਫਸੋਸ ਪ੍ਰਧਾਨਗੀ ਦੀ ਜਿਹੜੀ ਭੁੱਖ ਸੀ ਤੇ ਗੋਲਕ ਚੋਰੀ ਦੀ ਆਦਤ ਨੇ ਬੇਇਤਫਾਕੀ ਕਾਰਨ ਅੱਜ ਜਿਹੜੇ ਸਿੱਖ ਸੀਗੇ ਉਹ ਸੈਂਟਰ ਦੀ ਦਖਲਅੰਦਾਜ਼ੀ ਦੇ ਵਿੱਚ ਚਲੇ ਗਏ।
ਤੇ ਜਦੋਂ ਕੇਂਦਰ ਦਾ ਦਖਲ ਹੋਊ ਤੇ ਸੁਤੰਤਰਤਾ ਅਕਾਲ ਤਖਤ ਦੀ ਖਤਮ ਹੋਣੀ ਸੁਭਾਵਿਕ ਹੈ। ਤੇ ਸ਼੍ਰੋਮਣੀ ਕਮੇਟੀ ਜਿਹੜੀ ਉਹ ਪਾਰਲੀਮੈਂਟ ਸੀ, ਇੱਕ ਬੋਰਡ ਤੇ ਇੱਕ ਸੁਸਾਇਟੀ ਜਿਹੀ ਬਣ ਕੇ ਰਹਿ ਗਈ ਹੈ, ਉਹ ਖਤਮ ਕਰਤਾ ਇਹਨਾਂ ਸਾਰਿਆਂ ਨੇ। ਹੁਣ ਉਸ ਦੀ ਬਹਾਲੀ ਜਿਹੜੀ ਆ ਮੁੜ ਉੱਥੇ ਹੀ ਹੈ। ਇਤਫਾਕ ਸ੍ਰੀ ਅਕਾਲ ਤਖਤ ਸਾਹਿਬ ਦੀ ਰਹਿਨਮਾਈ ਹੇਠ ਜਿੱਦਣ ਇਹ ਸਰਕਾਰਾਂ ਦੇ ਇਲੈਕਸ਼ਨ ਸਿਸਟਮ ਚੋਂ ਹਟ ਕੇ ਸਿਲੈਕਸ਼ਨ ਸਿਸਟਮ 'ਚ ਜਾਣਗੇ, ਉਸ ਦਿਨ ਫਿਰ ਸਾਡੇ ਫੈਸਲੇ ਅਕਾਲੀ ਫੂਲਾ ਸਿੰਘ ਕਰੂਗਾ, ਨਾ ਕਿ ਦਿੱਲੀ ਦਰਬਾਰ ਕਰੂਗਾ। ਤੇ ਜਦੋਂ ਅਸੀਂ ਕਰਤਾਰਪੁਰ ਦੀ ਹੋਂਦ ਨੂੰ, ਆਨੰਦਪੁਰ ਸਾਹਿਬ ਦੇ ਸੰਵਿਧਾਨ ਨੂੰ, ਅਕਾਲ ਤਖਤ ਸਾਹਿਬ ਦੀ ਮਾਨ ਮਰਯਾਦਾ ਨੂੰ ਛੱਡ ਜਾਈਏ, ਤਾਂ ਫਿਰ ਦਿੱਲੀ ਦਰਬਾਰ ਦਾ ਦਖਲ ਤਾਂ ਅਵੱਸ਼ ਹੈ। ਤੇ ਇਸ ਲਈ ਇਹ ਦਿੱਲੀ ਦਰਬਾਰ ਦੇ ਦਖਲ ਤੇ ਇਹ ਦਿੱਲੀ ਦੇ ਤੋਤੇ ਨੇ ਆ ਜਿਹੜੇ ਪੱਗਾਂ 'ਚ ਸਿਰ ਫਸਾਈ ਫਿਰਦੇ ਨਕਲੀ ਸਰਦਾਰ, ਵੇਖਣ ਨੂੰ ਕਿਰਪਾਨਾਂ ਪਾਈਆਂ ਹੋਈਆਂ ਨੇ, ਪਰ ਇਹ ਸਿੱਖ ਹੈ ਨਹੀਂ। ਜੇ ਹੁੰਦੇ ਤੇ ਫਿਰ ਸ੍ਰੀ ਅਕਾਲ ਤਖਤ ਸਾਹਿਬ ਨੂੰ ਮੁੱਖ ਰੱਖਦੇ। ਤੇ ਇਸ ਲਈ ਮੁੜ ਸਾਨੂੰ ਉੱਥੇ ਜਾਣਾ ਪੈਣਾ ਜੋ 1920 12 ਅਕਤੂਬਰ ਨੂੰ ਭਾਈ ਮਹਿਤਾਬ ਸਿੰਘ ਬੀਰ ਹੋਣਾਂ ਨੇ ਅਕਾਲ ਤਖਤ ਸਾਹਿਬ ਦੀ ਰਹਿਨਮਾਈ ਹੇਠ ਸ਼੍ਰੋਮਣੀ ਕਮੇਟੀ ਦਾ ਆਗਾਜ਼ ਕੀਤਾ ਸੀ, ਉਹ ਸਾਨੂੰ ਬਹਾਲ ਕਰਨ ਦੀ ਜ਼ਰੂਰਤ ਹੈ। ਇਹ ਹੋ ਤਾਂ ਸਕਦਾ ਹੈ ਜੇ ਕਿਧਰੇ ਅਸੀਂ ਇਧਰੋਂ ਗੁਲਾਮੀ ਨੂੰ ਛੱਡ ਕੇ ਤੇ ਉਧਰ ਸੇਵਾਦਾਰੀ ਵਾਲੇ ਪਾਸੇ ਤੁਰੀਏ।
ਸਿਰਸਾ ਸਾਹਿਬ ਵੀ ਸਾਡੇ ਨਾਲ ਨੇ। ਸਿਰਸਾ ਸਾਹਿਬ, ਅੱਜ ਹੁਕਮ ਹੋ ਗਿਆ ਕਿ ਹੁਣ ਇਨਕੁਆਇਰੀ ਕਰੋ ਜਲਦ ਤੋਂ ਜਲਦ ਇਸ ਮਸਲੇ ਦੀ, ਪਰ ਐਸਜੀਪੀਸੀ ਨੇ ਕਲੀਨ ਚਿੱਟ ਹੀ ਤਕਰੀਬਨ ਦੇ ਦਿੱਤੀ ਸੀ।
ਦੇਖੋ, ਇਹ ਗੱਲ ਬਿਲਕੁਲ ਠੀਕ ਹੈ ਕਿ ਅੱਜ ਮਾਨਯੋਗ ਹਾਈ ਕੋਰਟ ਦੇ ਚੀਫ ਜਸਟਿਸ ਸਾਹਿਬ ਨੇ ਜੋ ਆਦੇਸ਼ ਜਾਰੀ ਕੀਤਾ ਹੈ ਪੁਲਿਸ ਨੂੰ ਕਿ ਇਹ ਜਲਦੀ ਤੋਂ ਜਲਦੀ ਜਿਹੜੀ ਆ ਇਹ ਕਾਰਵਾਈ ਕੀਤੀ ਜਾਵੇ ਦੋਸ਼ੀਆਂ ਦੇ ਖਿਲਾਫ, ਲੇਕਿਨ ਚੀਫ ਜਸਟਿਸ ਦੇ ਹੁਕਮਾਂ ਨੂੰ ਕਿੰਨਾ ਕੁ ਮੰਨਿਆ ਜਾਂਦਾ, ਇਹ ਤੁਹਾਨੂੰ ਪਤਾ ਕਿ ਰਾਧਾ ਸਵਾਮੀ ਵਾਲੇ ਕੇਸ ਦੇ ਵਿੱਚ ਜਿਹੜੇ 30/5/2024 ਦੇ ਆਰਡਰ ਹੋਏ ਨੇ ਕਿ ਰਾਵੀ ਦਰਿਆ, ਸੌਰੀ, ਬਿਆਸ ਦਰਿਆ ਦੇ ਨਾਲ ਕੋਈ ਛੇੜਛਾੜ ਨਹੀਂ ਕਰੇਗਾ, ਪਰ ਉੱਥੇ ਛੇੜਛਾੜ ਜਾਰੀ ਰਹੀ। ਉਸ ਤੋਂ ਬਾਅਦ ਫਿਰ ਅਸੀਂ ਕੰਟੈਂਪਟ ਪਾਈ। ਕੰਟੈਂਪਟ ਤੇ ਉਹ ਬਾਅਦ ਫਿਰ ਜਿਹੜਾ ਸੀ ਉੱਥੇ ਜਵਾਬ ਜਿਹੜਾ ਭੁਲੱਥ ਤੇ ਐਸਡੀਐਮ ਭੁਲੱਥ, ਐਸਡੀਐਮ ਬਾਬਾ ਬਕਾਲਾ, ਉਹ ਜਵਾਬ ਨਾਲ ਹੀ ਇਸੇ ਤਰ੍ਹਾਂ ਡਰੇਨੇਜ ਵਿਭਾਗ, ਮਾਈਨਿੰਗ ਵਿਭਾਗ, ਜ਼ਿਲ੍ਹਾ ਕਪੂਰਥਲਾ ਤੇ ਜ਼ਿਲ੍ਹਾ ਅੰਮ੍ਰਿਤਸਰ ਦੇ ਜਵਾਬ ਦਿੰਦੇ ਨੇ ਵੀ ਇਹਦੇ ਨਾਲ ਕੋਈ ਛੇੜਛਾੜ ਨਹੀਂ ਹੋ ਰਹੀ। ਸਾਡੇ ਵੱਲੋਂ ਫੇਰ ਜਾਰੀ ਆ ਤੇ ਉਹਦਾ ਸਬੂਤ ਤੁਸੀਂ ਅੱਜ ਜਾ ਕੇ ਦਰਿਆਵਾਂ ਦੇ ਨਾਲ ਕੀ ਹੋ ਰਿਹਾ। ਸੋ ਹਾਈ ਕੋਰਟ ਦੇ ਆਰਡਰਾਂ ਨੂੰ ਇਹ ਸਰਕਾਰਾਂ ਤੇ ਪ੍ਰਸ਼ਾਸਨ ਅਧਿਕਾਰੀ ਕਿੰਨਾ ਕੁ ਮੰਨਦੇ ਨੇ? ਪਰ ਮੈਂ ਤੁਹਾਨੂੰ ਇੱਕ ਗੱਲ ਕੁਲਦੀਪ ਸਿੰਘ ਜੀ ਦੱਸ ਦਿੰਦਾ, ਜਿਹੜੇ ਅੱਜ ਮਾਨਯੋਗ ਹਾਈ ਕੋਰਟ ਨੇ ਆਰਡਰ ਕੀਤੇ ਨੇ ਨਾ, ਇਹਨਾਂ ਆਰਡਰਾਂ ਦੇ ਉੱਤੇ ਜੇਕਰ ਕੁਤਾਹੀ ਕਰਨ ਦੀ Punjab ਸਰਕਾਰ ਨੇ ਕੋਈ ਕੋਸ਼ਿਸ਼ ਕੀਤੀ ਤੇ ਫਿਰ ਜਿਹੜਾ 7 ਤਰੀਕ ਨੂੰ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਵੱਲੋਂ ਜੋ ਇੱਕ ਕਾਲ ਦਿੱਤੀ ਹੋਈ ਹੈ ਕਿ ਅਸੀਂ ਜਿੱਥੇ ਭਾਈ ਸਾਹਿਬ ਹੋਰਾਂ ਵੱਲੋਂ 5 ਸਾਲ ਤੋਂ ਲਗਾਤਾਰ ਇਹ ਮੋਰਚਾ ਚੱਲ ਰਿਹਾ ਹੈ, ਉੱਥੇ ਫਿਰ ਇੱਕ ਇਕੱਠ ਕਰਨ ਜਾ ਰਹੇ ਹਾਂ ਅਸੀਂ। ਉਸ ਇਕੱਠ ਦੇ ਵਿੱਚ ਇਹ Punjab ਸਰਕਾਰ ਦੇ ਨੱਕ 'ਚ ਦਮ ਲਿਆ ਦਾਂਗੇ। ਤੇ ਭਗਵੰਤ ਮਾਨ ਆਮ ਤੌਰ ਤੇ ਕਹਿੰਦਾ ਕਿ ਕਿਸਾਨ ਵਿਹਲੇ ਨੇ, ਇਹ ਆ ਕੇ ਜਿੱਥੇ ਜੀ ਕਰਦਾ ਉੱਥੇ ਆ ਕੇ ਧਰਨਾ ਲਾ ਦਿੰਦੇ ਆ। ਫਿਰ ਪੁੱਛਾਂਗੇ ਭਗਵੰਤ ਮਾਨਾ, ਅੱਜ ਅਸੀਂ ਆਪਣੇ ਆਪ ਬੈਠੇ ਆ ਕਿ ਜਾਂ ਤੂੰ ਹਾਈ ਕੋਰਟ ਦੇ ਆਰਡਰਾਂ ਨੂੰ ਨਹੀਂ ਮੰਨ ਰਿਹਾ ਤਾਂ ਬੈਠੇ ਆ? ਇਸ ਕਰਕੇ ਇਹ ਜਿਹੜੇ ਅੱਜ ਆਰਡਰ ਹੋਏ ਨੇ, ਇਹ Punjab ਸਰਕਾਰ ਦੇ ਨੱਕ 'ਚ ਦਮ ਕਰਕੇ। ਤੇ Punjab ਪੁਲਿਸ ਜਿਹੜੀ ਆ ਨਾ ਸਾਡੀ, ਇੱਕ ਦਿਨ ਸੀਪੀ ਸਾਹਿਬ ਨਾਲ ਅੰਮ੍ਰਿਤਸਰ ਨਾਲ ਬੜੀ ਗੱਲਬਾਤ ਲੰਬੀ ਚੌੜੀ ਹੋਈ, ਕਰੀਬ 2.5-3 ਘੰਟੇ ਮੈਂ, ਜਗਜੀਤ ਸਿੰਘ ਡੱਲੇਵਾਲ, ਮਨਪ੍ਰੀਤ ਸਿੰਘ ਤੇ ਸਾਡੇ ਕਿਸਾਨ ਆਗੂ ਜਿਹੜੇ ਸੀ, ਉੱਥੇ ਬੈਠ ਕੇ ਗੱਲਬਾਤ ਹੋਈ। ਜਿਸ ਤਰ੍ਹਾਂ ਤੁਹਾਨੂੰ ਵਕੀਲ ਸਾਹਿਬ ਨੇ ਦੱਸਿਆ ਕਿ Punjab ਸਰਕਾਰ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, ਕਹਿੰਦੀ ਸੀ ਤੂੰ ਐਕਟ ਜਾਓ, 1925 ਦੇ ਐਕਟ ਜਾਓ। Punjab ਸਰਕਾਰ ਵੀ ਕਹਿੰਦੀ ਕਿ 1925 ਦੇ ਐਕਟ ਦੇ ਰਾਹੀਂ ਮੁਤਾਬਕ ਗੱਲ ਕਰੋ। Punjab ਸਰਕਾਰ ਜਿਹੜੀ ਇਹ ਕਹਿੰਦੀ ਆ ਕਿ 1925 ਦੇ ਐਕਟ ਦੀ ਗੱਲ ਕਰੇ, ਤੇ ਜਦੋਂ ਸੀਪੀ ਨਾਲ ਗੱਲ ਚੱਲੀ ਨਾ, ਤੇ ਫਿਰ ਮੈਂ ਆਹ ਕੇਸ ਜਿਹੜਾ ਸੀ ਨਾ, ਆਹ ਉਹਦੇ ਸਾਹਮਣੇ ਰੱਖਿਆ। ਮੈਂ ਕਿਹਾ ਸੀਪੀ ਸਾਹਿਬ ਤੁਸੀਂ, ਸੀਪੀ ਕਹਿਣ ਲੱਗਿਆ ਕਿ ਜਿਹੜਾ ਸ਼੍ਰੋਮਣੀ ਕਮੇਟੀ ਦੇ ਨਾਲ ਸੰਬੰਧਿਤ ਕੇਸ ਹੈ ਨਾ, ਇਹ ਜਿਹੜਾ ਕੇਸ ਹੈ ਸ਼੍ਰੋਮਣੀ ਕਮੇਟੀ ਹੀ ਕਾਰਵਾਈ ਕਰਾ ਸਕਦੀ ਆ, ਤੁਸੀਂ ਨਹੀਂ ਕਰਾ ਸਕਦੇ। ਭਾਈ ਸਾਹਿਬ ਵੱਲੋਂ ਜਿਹੜੀ ਦਰਖਾਸਤ ਦਿੱਤੀ ਆ ਵੀ ਤੁਸੀਂ ਨਹੀਂ ਕਰਾ ਸਕਦੇ, ਸ਼੍ਰੋਮਣੀ ਕਮੇਟੀ ਕਰਾ ਸਕਦੀ ਆ। ਤੇ ਫਿਰ ਮੈਂ ਆਹ ਸਬੂਤ ਦਿੱਤਾ। ਇਹ ਸਾਲ 2012 ਦੇ ਵਿੱਚ ਆ, ਤੁਸੀਂ ਦੇਖ ਸਕਦੇ ਹੋ, 20/12/2012 ਨੂੰ ਮੇਰੇ ਵੱਲੋਂ ਥਾਣਾ ਅਜਨਾਲਾ ਦੇ ਵਿੱਚ ਗੱਤਾ ਮਿੱਲ ਜਿਹੜੀ ਆ ਦਾਲਮ, ਉਹਦੇ ਵਿੱਚ 45 ਬੋਰੇ ਵੱਡੇ, ਦੋ ਬੋਰਿਆਂ ਦਾ ਇੱਕ ਬੋਰਾ ਬਣਾ ਕੇ ਨਾ, ਜਿਹੜੇ ਆ ਖਾਦ ਵਾਲੇ ਗੱਟੇ ਹੁੰਦੇ ਆ ਪਲਾਸਟਿਕ ਦੇ, ਦੋ ਗੱਟਿਆਂ ਦਾ ਇੱਕ ਬੋਰਾ ਬਣਾ ਕੇ 45 ਬੋਰੇ ਗੁਰਬਾਣੀ ਦੇ ਗੁਟਕੇ, ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਅੰਗ, ਪੋਥੀਆਂ, ਸਾਰਾ ਧਾਰਮਿਕ ਜਿਹੜਾ ਇਹ ਹੈਗਾ ਸੀ ਸਮੱਗਰੀ ਸੀ ਜਿਹੜੀ, ਉਹ ਉਹਦੇ ਵਿੱਚ ਪਾ ਕੇ ਤੇ ਉੱਥੇ ਇਹਨਾਂ ਨੇ ਜਵਾਹਰ ਸਿੰਘ ਵਰਗਾ ਨੇ ਰੱਦੀ ਵਾਲਿਆਂ ਨੂੰ ਵੇਚੀ ਸੀ। ਉਹ ਉੱਥੇ ਰੱਦੀ ਦਾ ਜਿਹੜੀ ਉੱਥੇ ਫੈਕਟਰੀ ਆ, ਜਿਹੜੀ ਗੱਤਾ ਫੈਕਟਰੀ ਜਿਹੜੀ, ਉਹਦੇ 'ਚ ਲੈ ਉੱਥੋਂ ਮੈਂ ਉਹ ਜਿਹੜਾ ਸੀ ਮੈਨੂੰ ਪਤਾ ਲੱਗਿਆ ਤੇ ਮੈਂ ਲਿਆਂਦਾ। ਪਰ ਸ਼੍ਰੋਮਣੀ ਕਮੇਟੀ ਨੇ ਤੁਸੀਂ ਇਹ ਵੇਖੋ ਕਿ ਉੱਥੇ ਆਰਡਰ ਪਾ ਕੇ ਤੇ ਆਪਣੀ ਬੱਸ ਭੇਜੀ ਵੀ ਇਹ ਸਮਾਨ ਜਿਹੜਾ ਲੈ ਆਓ। ਉਹ ਸ਼੍ਰੋਮਣੀ ਕਮੇਟੀ ਵਾਲੇ ਕਹਿਣ ਲੱਗੇ ਵੀ ਇਹ ਤਾਂ ਅਸੀਂ ਲੈ ਜਾਣਾ, ਸਾਨੂੰ ਆਰਡਰ ਹੋਏ ਨੇ। ਮੈਂ ਕਿਹਾ ਮੈਂ ਨਹੀਂ ਜਾਣ ਦੇਣਾ, ਪੁਲਿਸ ਪਰਚਾ ਦਰਜ ਕਰਾਵਾਂਗਾ, ਕਿਉਂਕਿ ਇਹ ਬੜੀ ਵੱਡੀ ਬੇਅਦਬੀ ਆ ਤੇ ਇਹ ਜਿਹੜੀ ਇੰਨੀ ਸਮੱਗਰੀ ਜਿਹੜੀ ਆ ਇਹ ਤੁਸੀਂ ਦੇਤੀ ਆ ਗੱਤਾ ਫੈਕਟਰੀ ਨੂੰ, ਤੇ ਇੱਥੇ ਇਹ ਸਾਰਾ ਇਹ ਗੰਦੇ ਪਾਣੀ 'ਚ ਪਾਇਆ ਜਾ ਰਿਹਾ ਤੇ ਪੈਰਾਂ 'ਚ ਰੋਲ ਰਹੇ ਨੇ, ਇਹ ਕਿਉਂ? ਪਰਚਾ ਕਰਾਵਾਂਗਾ। ਕਹਿੰਦੇ ਸਾਨੂੰ ਆਰਡਰ ਹੋਇਆ। ਉਹਦੀ ਸੁਣਵਾਈ ਨਾ ਪੇਸ਼ ਨਾ ਗਈ ਉੱਥੇ। ਫਿਰ ਉਹਨਾਂ ਨੇ ਗਿਆਨੀ ਗੁਰਬਚਨ, ਸ਼੍ਰੋਮਣੀ ਕਮੇਟੀ ਨੂੰ ਪਤਾ ਲੱਗਿਆ, ਸ਼੍ਰੋਮਣੀ ਕਮੇਟੀ ਵਾਲਿਆਂ ਨੇ ਗਿਆਨੀ ਗੁਰਬਚਨ ਸਿੰਘ ਨੂੰ ਭੇਜਿਆ।
ਇਹ 12, ਤੁਹਾਨੂੰ ਜਿਹੜੀ ਮੈਂ ਗੱਲ ਦੱਸ ਰਿਹਾ 20/12/2012 ਦੀ ਦੱਸ ਰਿਹਾ। ਗਿਆਨੀ ਗੁਰਬਚਨ ਸਿੰਘ ਜਾ ਕੇ ਮੇਰੇ ਨਾਲ ਬਹਿਸ ਕਰਦਾ, ਕਹਿਣ ਲੱਗਿਆ, ਸਰਸਾ ਜੀ, ਇਹ ਸ਼੍ਰੋਮਣੀ ਕਮੇਟੀ ਦੀ ਬਦਨਾਮੀ ਹੋਵੇਗੀ। ਮੈਂ ਕਿਹਾ, ਕਿਹੜੀ ਸ਼੍ਰੋਮਣੀ ਕਮੇਟੀ ਦੀ ਬਦਨਾਮੀ ਕਰਦਾ ਤੂੰ? ਜਿਸ ਸ਼੍ਰੋਮਣੀ ਕਮੇਟੀ ਨੇ ਗੁਰੂ ਸਾਹਿਬਾਂ ਨੂੰ ਚੋਰ, ਡਾਕੂ, ਕਾਤਲ ਕਹਿ ਕੇ ਕਿਤਾਬ ਲਿਖਤੀ, ਇਹ ਸ਼੍ਰੋਮਣੀ ਕਮੇਟੀ ਨਹੀਂ ਗੀ। ਇਹ ਇਸ ਟਾਈਮ ਤੇ ਚੰਦੂ ਅਤੇ ਮਸੰਦ, ਮੱਸੇ ਰੰਗੜ ਤੇ ਮਹੰਤ ਨਰਾਇਣਾਂ ਦੀ ਰੂਹ ਵਾਲੇ ਲੋਕ ਨੇ ਜਿਹੜੇ ਉੱਥੇ ਬੈਠੇ ਨੇ, ਇਸ ਕਰਕੇ ਨਹੀਂ। ਪਰ ਉਹ ਗੁਰਬਚਨ ਸਿੰਘ ਦੇ ਨਾਲ ਕਾਫੀ ਜਿਹੜੀ ਸੀ ਜਦੋਜਹਿਦ ਹੋਈ। ਸੋ ਇਹ 1925 ਦੇ ਐਕਟ ਨੂੰ ਨਾ ਸ਼੍ਰੋਮਣੀ ਕਮੇਟੀ ਮੰਨਦੀ ਆ ਤੇ ਨਾ ਇਹ ਸਰਕਾਰਾਂ ਮੰਨਦੀਆਂ ਨੇ, ਜਿਸ ਕਰਕੇ ਅੱਜ ਜਿਹੜੇ ਆਰਡਰ ਹੋਏ ਨੇ ਕੋਰਟ ਵੱਲੋਂ, ਇਹਨਾਂ ਕੋਰਟਾਂ ਦੇ ਆਰਡਰਾਂ ਦੇ ਉੱਤੇ ਅਮਲ ਕਰਾਉਣ ਵਾਸਤੇ 7 ਤਰੀਕ ਨੂੰ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਜਿਹੜਾ ਇਹ ਇਹਨਾਂ ਨੂੰ ਦੱਸ ਦੇਗਾ ਵੀ ਜਾਂ ਤੇ ਪਹਿਲਾਂ ਪਹਿਲਾਂ ਪਰਚਾ ਦਰਜ ਕਰ ਲਓ, ਜੇ ਨਹੀਂ ਕਰਨਗੇ ਤੇ ਫਿਰ ਇਹਨਾਂ ਦੇ ਨੱਕ 'ਚ ਦਮ ਕਰ ਦਿਆਂਗੇ।
ਗੁਰਵਤਨ ਸਿੰਘ ਜੀ ਵੀ ਸਾਡੇ ਨਾਲ ਨੇ, ਪਟੀਸ਼ਨ ਕਰਤਾ, ਤੁਸੀਂ ਵੀ ਕਿਹਾ ਵੀ ਕਾਰਵਾਈ ਹੋਣੀ ਚਾਹੀਦੀ ਆ, ਹਾਈ ਕੋਰਟ ਦੇ ਵਿੱਚ ਪਹੁੰਚੇ ਹੋ ਤੁਸੀਂ ਵੀ। ਤੁਹਾਡੇ ਅੱਜ ਉਸ ਪਟੀਸ਼ਨ ਤੇ ਜਿਹੜੇ ਬਾਕੀ ਤੁਹਾਡੇ ਸਾਥੀ ਸੀ, ਅੱਜ ਹੁਕਮ ਵੀ ਹੋ ਗਿਆ ਸਰਕਾਰ ਨੂੰ ਵੀ ਕਾਰਵਾਈ ਕਰੋ ਜਲਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲੇ ਜਿਹੜੇ ਭਾਈ ਵਡਾਲਾ ਸਾਹਿਬ ਜਿਹੜੇ 5 ਸਾਲ ਤੋਂ ਉੱਥੇ ਬੈਠੇ ਆ, ਦੇਖੋ, ਇੱਕ ਇਨਸਾਨ ਹੈ, ਆਪਣੇ ਵਾਸਤੇ ਨਹੀਂ ਲੜਦਾ ਪਿਆ, ਉਹ ਗੁਰੂ ਸਾਹਿਬਾਂ ਵਾਸਤੇ ਲੜ ਰਿਹਾ। ਗੁਰੂ ਸਾਹਿਬ ਕਿਹਦੇ ਆ? ਸਾਰਿਆਂ ਦੇ, ਇੱਕ ਦੇ ਨਹੀਂ ਆ, ਉਹ ਸਾਰਿਆਂ ਦੇ ਆ। ਲੇਕਿਨ 5 ਸਾਲ ਇੱਕ ਬੈਠਣਾ ਮਾਇਨਾ ਰਖਾਂਦਾ ਭਾਈ ਸਾਹਿਬ। ਤੁਸੀਂ ਆਪ ਹੀ ਸੋਚੋ, 5 ਸਾਲ ਕਿੰਨੇ ਹੁੰਦੇ ਆ? ਇਹ ਕੋਈ ਇੱਕ ਦੋ ਦਿਨ ਤਾਂ ਹੈ ਹੀ ਨਹੀਂ ਜਿਹੜਾ ਬੈਠ ਗਿਆ ਤੇ ਉੱਠ ਕੇ ਚਲੇ ਗਿਆ। ਲੇਕਿਨ ਗਵਰਨਮੈਂਟ ਤੇ ਜਿਹੜੀ ਉੱਥੇ ਸ਼੍ਰੋਮਣੀ ਕਮੇਟੀ ਆ, ਇਹਨਾਂ ਦਾ ਫਰਜ਼ ਬਣਦਾ ਵੀ ਇਹ ਸਾਡੇ ਵਰਖਲਾਫ ਬੈਠੇ ਆ, ਅਸੀਂ ਕੁਛ ਨਾ ਕੁਛ ਹਿੱਲੀਏ, ਕਿਉਂਕਿ ਉਹ ਬਦਮਾਸ਼ ਨੇ। ਜਿਹੜਾ ਬਦਮਾਸ਼ ਹੁੰਦਾ ਹੈ ਨਾ, ਉਹ ਹਮੇਸ਼ਾ ਆਪਣੇ ਆਪ ਨੂੰ ਕਹਿੰਦਾ ਵੀ ਸਰਕਾਰ ਸਾਡੀ ਏ। ਸ਼੍ਰੋਮਣੀ ਅਕਾਲੀ ਦਲ ਜਿਹੜੇ ਪ੍ਰਧਾਨ ਉਹ ਸਾਡੇ ਨੇ। ਕਿ ਅੱਜ ਤੱਕ 15 ਸਾਲ ਹੋ ਗਏ ਨੇ, ਕਿਸੇ ਨੇ ਆਖਿਆ ਵੀ ਚੋਣਾਂ ਹੋਣ? ਕਿਸੇ ਨੇ ਕਿਹਾ ਵੀ ਚੋਣਾਂ ਹੋਣੀਆਂ ਚਾਹੀਦੀਆਂ? ਕਿਉਂਕਿ ਬੀਜੇਪੀ ਔਰ ਅਕਾਲੀ ਜਿਹੜੇ ਆਪਸ ਮਿਲੇ ਹੋਏ ਆ, ਮਿਲੇ ਹੋਣ ਕਰਕੇ ਇਹਨਾਂ ਭੱਠਾ ਬਿਠਾਇਆ ਇੰਡੀਆ ਦਾ। ਕੱਲਾ ਇੱਕ Punjab ਦਾ ਨਹੀਂ, Punjab ਦਾ ਬੈਠਾ ਹੀ ਬੈਠਾ, ਪੂਰੇ ਇੰਡੀਆ ਦਾ ਬਿਠਾਇਆ, ਇਹਨੂੰ ਵੇਚ ਰੱਖਿਆ। ਲੇਕਿਨ ਐਸੇ ਆਦਮੀ ਨਹੀਂ ਚਾਹੀਦੇ, ਆਦਮੀ ਧਾਰਮਿਕ ਚਾਹੀਦੇ ਆ ਜਿਹੜੇ ਕਿ ਰਾਜ ਚਲਾ ਸਕਣ।
ਇਹ ਰਾਜ ਨਹੀਂ ਚਲਾਏ, ਗੁੰਡਾਗਰਦੀ ਕਰਦੇ ਪਏ ਨੇ। ਹੁਣ ਤੁਸੀਂ ਦੇਖਦੇ ਪਏ ਹੋ ਗਵਰਨਮੈਂਟ ਕੀ ਕਰਦੀ ਪਈ ਹੈ, ਰੋਜ਼ ਕੋਈ ਨਾ ਕੋਈ ਸਿੱਖ ਮਾਰਦੇ ਪਏ ਨੇ, ਮਾਰਦੇ ਪਏ ਨੇ। ਕਿਉਂ? ਇਹਨਾਂ ਵਿੱਚ ਗੁੰਡਾਗਰਦੀ ਵੜੀ ਹੋਈ ਹੈ, ਗੁੰਡਾਗਰਦੀ ਹੈ। ਜਿਹੜੇ ਪੁਲਿਸ ਵਾਲੇ ਇੱਕ ਆਰਮੀ ਨੂੰ ਬਖਸ਼ਦੇ ਪਏ, ਇੱਕ ਕਰਨਲ ਨੂੰ ਮਾਰਿਆ, ਕਿੰਨਾ ਮਾਰਿਆ ਉਹਨੂੰ, ਉਹਦੀ ਬਾਂਹ ਵੀ ਤੋੜੀ ਹੈ, ਲੇਕਿਨ ਇਹ ਕੋਈ ਨਹੀਂ ਪੁੱਛਦਾ, ਕਿਉਂਕਿ ਸਰਕਾਰ ਤੇ ਜਿਹੜੀ ਪੁਲਿਸ ਹੈ ਇਹ ਸਭ ਮਿਲੀ ਹੋਈ ਹੈ। ਇਸ ਕਰਕੇ ਜਿਹੜੇ ਸ਼੍ਰੋਮਣੀ ਕਮੇਟੀ ਹੈ ਇਹਨੂੰ ਅਸੀਂ ਚੈਲੰਜ ਕਰਦੇ ਹਾਂ, ਸਰਕਾਰ ਨੂੰ ਵੀ ਚੈਲੰਜ ਕਰਦੇ ਹਾਂ ਕਿ ਅੱਜ ਜੋ ਕੋਰਟ ਨੇ ਆਰਡਰ ਕੱਢੇ ਆ ਉਹਦੇ ਮੁਤਾਬਕ ਕੰਮ ਹੋਣਾ ਚਾਹੀਦਾ, ਨਹੀਂ ਤੁਸੀਂ ਆਪਣਾ ਖਿਆਲ ਰੱਖਿਓ 7 ਤਰੀਕ ਨੂੰ ਕੀ ਹੁੰਦਾ ਨਵੰਬਰ ਸਤੰਬਰ ਨੂੰ। ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।
ਤਾਂ Punjab ਐਂਡ ਹਰਿਆਣਾ ਹਾਈ ਕੋਰਟ ਦਾ ਅੱਜ ਹੁਕਮ ਹੋਇਆ ਕਿ ਜਿਹੜੇ 328 ਸਰੂਪ ਗੁੰਮ ਹੋਏ ਸੀ ਤਾਂ ਉਸ ਮਾਮਲੇ ਦੇ ਵਿੱਚ ਜਲਦ ਤੋਂ ਜਲਦ ਜਾਂਚ ਕੀਤੀ ਜਾਵੇ। Punjab ਦੇ ਡੀਜੀਪੀ ਨੂੰ, Punjab ਸਰਕਾਰ ਨੂੰ ਹੁਕਮ ਹੋਇਆ ਤੇ ਹੁਣ ਜਿਸ ਤਰੀਕੇ ਦੇ ਨਾਲ ਇੱਕ ਮੋਰਚਾ ਵੀ 5 ਸਾਲਾਂ ਤੋਂ ਦਰਬਾਰ ਸਾਹਿਬ ਦੇ ਨੇੜੇ ਚੱਲ ਰਿਹਾ, ਤਾਂ ਉਹ ਵੀ ਇਨਸਾਫ ਦੀ ਮੰਗ ਕਰ ਰਹੇ ਨੇ। ਤਾਂ ਕਿਤੇ ਨਾ ਕਿਤੇ ਅੱਜ ਉਹਨਾਂ ਨੂੰ ਵੀ ਜਿਹੜੀ ਇਨਸਾਫ ਦੀ ਉਮੀਦ ਜਾਗੀ ਹੈ ਤੇ 7 ਸਤੰਬਰ ਨੂੰ ਇੱਕ ਵੱਡਾ ਇਕੱਠ ਵੀ ਕਰਨ ਦਾ ਜਿਹੜਾ ਸੱਦਾ ਵੀ ਦਿੱਤਾ ਹੈ ਕਿ ਜਲਦ ਤੋਂ ਜਲਦ ਇਨਸਾਫ ਦਿੱਤਾ ਜਾਵੇ, ਨਹੀਂ ਅਸੀਂ ਵੱਡਾ ਇਕੱਠ ਕਰਕੇ ਇੱਕ ਸਖਤ ਸੁਨੇਹਾ ਦਵਾਂਗੇ। ਸਾਥੀ ਸਸੀਪਾਲ ਦੇ ਨਾਲ Kuldeep Singh Pure, Rozana Spokesman TV, Chandigarh, Punjab and Haryana high court.